ਕੀ ਨਾਮ ਆ ਬਾਬਾ ਜੀ?
ਮੈਂ ਭਾਈ ਗੁਰਜੰਟ ਸਿੰਘ ਜੀ, ਗੁਰਦੁਆਰਾ ਤੇਗ ਬਹਾਦਰ ਸਾਹਿਬ ਦੇ ਹੈੱਡ ਗ੍ਰੰਥੀ। ਸਭ ਤੋਂ ਪਹਿਲਾਂ ਵਿਸਾਖੀ ਦੀਆਂ ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋ ਅੱਜ ਦੇ ਜਿਹੜੇ ਪ੍ਰੋਗਰਾਮ ਹੋਏ ਨੇ, ਜੋ ਧਾਰਮਿਕ ਪ੍ਰੀਖਿਆ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਜੋ ਸੱਤ ਅਪ੍ਰੈਲ ਨੂੰ ਸਿੱਖ ਪੰਥ ਦੀ ਵਿਰਾਸਤ ਸਮੁੱਚੇ ਨੌਜਵਾਨਾਂ ਵੱਲੋਂ ਰਲ ਮਿਲ ਕੇ ਔਰ ਤੇਗ ਬਹਾਦਰ ਦੀ ਸਮੁੱਚੀ ਸੰਗਤ ਟਰਸਟ, ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ, ਸਮੁੱਚੀਆਂ ਸੰਗਤਾਂ ਨੇ ਰਲ ਮਿਲ ਕੇ ਔਰ ਨੌਜਵਾਨ ਰਲ ਮਿਲ ਕੇ ਇਹ ਜੋ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਪ੍ਰੀਖਿਆ ਲਈ ਸੀ, ਅੱਜ ਉਹਦੇ ਰਿਜ਼ਲਟ ਵੀ ਆਏ ਨੇ। ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਮਾਗਮ ਵੀ ਹੋਏ ਨੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ, ਸਮਾਪਤੀ ਹੋਈ ਹੈ। ਸੋ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਬੱਚਿਆਂ ਵੱਲੋਂ, ਸਿੱਖ ਪੰਥ ਦੀ ਵਿਰਾਸਤ ਸਮੁੱਚੇ ਨੌਜਵਾਨਾਂ ਵੱਲੋਂ, ਸੰਗਤ ਵੱਲੋਂ। ਸੋ ਅੱਗੇ ਨੂੰ ਮੈਂ ਆਸ ਕਰਦਾ ਸਾਰੇ ਸੰਗਤਾਂ ਵੱਲੋਂ ਕਿ ਜਦੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਹੋਏ, ਸਾਰੇ ਵੱਧ ਚੜ੍ਹ ਕੇ ਸਹਿਯੋਗ ਦੇਣ, ਤਾਂ ਕਿ ਆਪਾਂ ਆਉਣ ਵਾਲਾ ਆਪਣਾ ਭਵਿੱਖ ਸਿੱਖ ਪੰਥ ਦਾ ਸਾਰੇ ਆਪਾਂ ਰਲ ਮਿਲ ਕੇ ਆਪਣੀ ਜ਼ਿੰਮੇਵਾਰੀ ਬਣਦੀ ਹੈ, ਆਪਾਂ ਸਾਰੇ ਆਪਣੇ ਆਉਣ ਵਾਲਾ ਸਮਾਂ ਭਵਿੱਖ ਹੈ ਜਿਹੜਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਬੱਚਿਆਂ ਨੂੰ ਗੁਰਬਾਣੀ ਤੇ ਇਤਿਹਾਸ ਨਾਲ ਜੋੜਨਾ। ਸੋ ਮੈਂ ਅੰਤ 'ਤੇ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਸਾਹਿਬ ਵੱਲੋਂ, ਸਾਡੇ ਸਮੁੱਚੇ ਟਰਸਟ ਵੱਲੋਂ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ ਹੈ, ਜਿਹੜੀਆਂ ਵੀ ਸੰਗਤਾਂ ਆ ਕੇ ਵਿਸਾਖੀ ਦੇ ਨਤਮਸਤਕ ਹੋਈਆਂ ਨੇ, ਸਹਿਯੋਗ ਦਿੱਤਾ ਹੈ, ਸਾਰੀਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਸ ਕਰਦਾ ਕਿ ਸਾਰੀਆਂ ਸੰਗਤਾਂ ਅੱਗੋਂ ਵਾਸਤੇ ਸਾਨੂੰ ਇਸ ਤਰ੍ਹਾਂ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਮੇਰਾ ਨਾਮ ਜਸਵਿੰਦਰ ਸਿੰਘ ਜੀ, ਮੈਂ ਸਿੱਖ ਪੰਥ ਵਿਰਾਸਤ ਦਾ ਮੈਂਬਰ ਹਾਂ ਜੀ।
ਜਿਹੜਾ ਅੱਜ ਸਮਾਗਮ ਹੋਇਆ ਗੁਰੂ ਦਾ, ਗੁਰਦੁਆਰਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਵਿੱਚ ਵਿਸਾਖੀ ਦੇ ਮੌਕੇ ਤੇ ਕੀ ਕਿਸ ਮਨੋਰਥ ਨੂੰ ਲੈ ਕੇ ਜਿਹੜਾ ਇਹ ਸਮਾਗਮ ਤੁਸੀਂ?
ਦੇਖੋ ਜੀ, ਅਹ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਖਾਲਸਾ ਪੰਥ ਦੀ ਸਾਜਨਾ ਦਿਵਸ ਨੂੰ ਸਮਰਪਿਤ ਸਿੱਖ ਪੰਥ ਵਿਰਾਸਤ ਤੇ ਗੁਰਦੁਆਰਾ ਤੇਗ ਬਹਾਦਰ ਟਰਸਟ ਵੱਲੋਂ ਮਿਲ ਕੇ ਇੱਕ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਕਰਾਈ ਗਈ ਸੀ, ਜਿਸ ਵਿੱਚ ਬੱਚਿਆਂ ਨੂੰ ਅ, ਖਾਲਸਾ ਪੰਥ ਦੇ ਇਤਿਹਾਸ ਨਾਲ ਤੇ ਗੁਰੂ ਇਤਿਹਾਸ ਦੇ ਨਾਲ ਜਿਹੜੇ ਇੱਕ ਆਨਸਰ ਕੀ ਪ੍ਰੋਵਾਈਡ ਕੀਤੀ ਗਈ ਸੀ, ਜਿਹਦੇ ਦੇ ਵਿੱਚੋਂ ਬੱਚੇ ਨੇ ਪੜ੍ਹ ਕੇ ਜਿਹੜਾ ਆਪਣਾ ਸੱਤ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਪੇਪਰ ਦਿੱਤਾ ਸੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸਾਖੀ ਵਾਲੇ ਦਿਨ ਸਾਰੀ ਸੰਗਤ ਦੇ ਸਾਹਮਣੇ ਉਹ ਸਾਰੇ ਬੱਚਿਆਂ ਦੇ ਵਿੱਚ ਜਿਨ੍ਹਾਂ ਨੇ ਪੁਜੀਸ਼ਨਾਂ ਹਾਸਲ ਕੀਤੀਆਂ, ਉਹਨਾਂ ਨੂੰ ਵਿਸ਼ੇਸ਼ ਇਨਾਮ ਤੇ ਜਿੰਨੇ ਵੀ ਬੱਚਿਆਂ ਨੇ ਪਾਰਟਿਸਪੇਟ ਕੀਤਾ, ਉਹਨਾਂ ਨੂੰ ਟਰੈਕਟ ਦੇ ਰੂਪ ਦੇ ਵਿੱਚ ਸਾਡੇ ਇਤਿਹਾਸ, ਗੁਰੂ ਧਾਮਾਂ ਦਾ ਇਤਿਹਾਸ ਨਾਲ ਸੰਬੰਧਿਤ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਜੀ।
ਇਹਦੇ ਵਿੱਚ ਜਿਹੜਾ ਕਿੰਨੇ ਬੱਚਿਆਂ ਨੇ ਭਾਗ ਲਿਆ ਜੀ ਤੁਹਾਡੀ ਇਸ ਮੁਕਾਬਲੇ
ਅ, ਸਾਡੇ ਕੋਲ ਤਿੰਨ ਗਰੁੱਪ ਅਸੀਂ ਬਣਾਏ ਸੀਗੇ ਜੀ। ਪਹਿਲਾ ਊੜਾ ਗਰੁੱਪ ਰੱਖਿਆ ਸੀ, ਜਿਹਦੇ ਵਿੱਚ ਪੰਜ ਤੋਂ ਅੱਠ ਸਾਲ ਦੇ ਬੱਚੇ ਸੀ ਜੀ। ਫਿਰ ਆੜੇ ਗਰੁੱਪ ਦੇ ਵਿੱਚ ਨੌਂ ਤੋਂ ਬਾਰਾਂ ਸਾਲ ਦੇ, ਈੜੇ ਗਰੁੱਪ 'ਚ ਤੇਰਾਂ ਤੋਂ ਪੰਦਰਾਂ ਸਾਲ ਦੇ ਬੱਚੇ ਸੀ। ਤਕਰੀਬਨ ਸਾਡੇ ਕੋਲ ਦੋ ਸੌ ਬੱਚੇ ਨੇ ਰਜਿਸਟ੍ਰੇਸ਼ਨ ਕਰਵਾਈ ਸੀ।
ਇਸ ਤੋਂ ਬਿਨਾਂ ਤੁਸੀਂ ਪਹਿਲਾਂ ਵੀ ਇਦਾਂ ਦੇ ਜਿਹੜੇ ਮੁਕਾਬਲੇ ਕਰਵਾਉਂਦੇ ਰਹੇ?
ਹਾਂਜੀ, ਪਹਿਲਾਂ ਅ, ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਅਸੀਂ ਇਹ ਪ੍ਰੋਗਰਾਮ ਕੀਤਾ ਸੀ। ਪਹਿਲੀ ਵਾਰ ਜਿਹੜਾ ਮਲੇਰਕੋਟਲਾ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਜੀ, ਗੁਰਦੁਆਰਾ ਤੇਗ ਬਹਾਦਰ ਸਾਹਿਬ ਦੇ ਵਿੱਚ।
ਜਿਹੜਾ ਇਹ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜੀ, ਇਹ ਤੁਹਾਡੀ ਜਥੇਬੰਦੀ ਵੱਲੋਂ ਕੀਤਾ ਗਿਆ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਇਹ ਗੁਰਦੁਆਰਾ ਤੇਗ ਬਹਾਦਰ ਟਰਸਟ ਤੇ ਜਥੇਬੰਦੀ ਦੋਨਾਂ ਨੇ ਮਿਲ ਕੇ ਆਪਸ ਦੇ ਵਿੱਚ ਕੀਤਾ ਜੀ।
ਤੇਗ ਬਹਾਦਰ ਸਾਹਿਬ।
ਇਹਦੇ ਵਿੱਚ ਮਤਲਬ ਕਿ ਜਿਹੜਾ ਅਮ, ਇਹ ਗੁ- ਅਮ, ਪ੍ਰੋਗਰਾਮ ਸੀਗਾ, ਵਿਸਾਖੀ ਨੂੰ ਸਮਰਪਿਤ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਾਰ ਸੌ ਸਾਲਾ ਪ੍ਰਕਾਸ਼ ਦਿਵਸ ਨੂੰ ਸਮਰਪਿਤ ਹੈ?
ਇਹ ਜਿਹੜਾ ਪ੍ਰੋਗਰਾਮ ਸੀਗਾ ਜੀ, ਖਾਲਸਾ ਪੰਥ ਦੀ ਸਾਜਨਾ ਦਿਵਸ ਵਿਸਾਖੀ ਨੂੰ ਸਮਰਪਿਤ ਸੀ ਤੇ ਜਿਹੜੇ ਬੱਚਿਆਂ ਕੋਲੋਂ ਪੇਪਰ ਲਿਆ ਗਿਆ, ਉਹ ਪੇਪਰ ਦੇ ਵਿੱਚ ਜੋ ਸਵਾਲ ਪਾਏ ਗਏ, ਉਹ ਵੀ ਵਿਸਾਖੀ ਤੇ ਗੁਰ ਇਤਿਹਾਸ ਨੂੰ ਸੰਬੰਧਿਤ ਸੀਗੇ ਜੀ।